ਵੀਰ ਦਾ ਫੋਨ ਆਇਆ ਕਿ ਤੁਸੀਂ ਮਹਾਂਪੁਰਖਾਂ ਬਾਰੇ, ਮਹਾਂਪੁਰਖਾਂ ਦੀ ਬਹੁਤ ਨਿੰਦਿਆ ਕਰਦੇ ਹੋ। ਸਾਡੇ ਬਾਬਾ ਜੀ ਕਹਿੰਦੇ ਅਸੀਂ ਸਰਬਜੀਤ ਸਿੰਘ ਨੂੰ ਸੱਚਖੰਡ ਵਿੱਚੋਂ ਸਜ਼ਾ ਦਿਵਾਉਣੀ ਆ। ਮੈਂ ਕਿਹਾ ਅੱਛਾ। ਉਹ ਮੇਰਾ ਹੁਣ ਫੋਨ ਹੀ ਇਦਾਂ ਦਾ, ਹੁਣ ਰਿਕਾਰਡਿੰਗ ਨਹੀਂ ਕਰਦਾ, ਨਹੀਂ ਤੇ ਮੈਂ ਰਿਕਾਰਡਿੰਗ ਕਰਨੀ ਸੀ। ਮੈਨੂੰ ਰਿਕਾਰਡਿੰਗ ਵਾਲਾ ਫੋਨ ਲੈ ਦੇ ਮਨਪ੍ਰੀਤ ਸਿਆਂ। ਮੈਂ ਤੁਹਾਨੂੰ ਸੁਣਾਉਂਦਾ ਸੱਚੀ ਗੱਲ, ਉਹ ਇੰਨੀਆਂ ਸਵਾਦਲੀਆਂ ਗੱਲਾਂ ਕਰੇ। ਮੈਂ ਕਿਹਾ ਅੱਛਾ। ਮੈਂ ਕਿਹਾ ਜੀ ਜਿਹੜਾ ਬਾਬਾ ਹੁੰਦਾ ਵਾ ਉਹ ਸਜ਼ਾ ਦਵਾਉਂਦਾ? ਕਹਿੰਦਾ ਹਾਂਜੀ। ਮੈਂ ਕਿਹਾ ਤੁਹਾਡੇ ਬਾਬਾ ਜੀ ਬ੍ਰਹਮ ਗਿਆਨੀ ਹੈ? ਕਹਿੰਦੇ ਹਾਂਜੀ, ਸਾਡੇ ਬਾਬਾ ਜੀ ਬ੍ਰਹਮ ਗਿਆਨੀ ਹੈ। ਮੈਂ ਕਿਹਾ ਪੱਕੀ ਗੱਲ ਹੈ? ਕਹਿੰਦਾ ਹਾਂਜੀ। ਮੈਂ ਕਿਹਾ ਭੱਜੀ ਨਾ ਹੁਣ ਇਸ ਗੱਲ ਤੋਂ। ਕਹਿੰਦੇ ਨਹੀਂ ਭੱਜਦਾ ਜੀ। ਮੈਂ ਕਿਹਾ ਸੁਖਮਨੀ ਸਾਹਿਬ 'ਚ ਲਿਖਿਆ ਹੈ, ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਕੋਊ ਖੋਦੈ ਕੋਊ ਚੰਦਨ ਲੇਪ। ਬ੍ਰਹਮ ਗਿਆਨੀ ਤੇ ਉਹ ਹੁੰਦਾ ਧਰਤੀ ਵਰਗਾ, ਉਹਨੂੰ ਕੋ ਭਾਵੇਂ ਧਰਤੀ ਤੇ ਹਲ ਵਾਹੀ ਜਾਵੇ, ਧਰਤੀ ਉਹਨੂੰ ਕੁਝ ਨਹੀਂ ਕਹਿੰਦੀ। ਤੇ ਜੇ ਤੇ ਉਹ ਧਰਤੀ ਉੱਤੇ ਕੋਈ ਚੰਦਨ ਦਾ ਲੇਪ ਕਰ ਦੇ, ਧਰਤੀ ਉਹਨੂੰ ਇਨਾਮ ਨਹੀਂ ਦਿੰਦੀ। ਉਹਦਾ ਤਾਂ ਧੀਰਜ ਇੱਕੋ ਜਿਹਾ ਰਹਿੰਦਾ। ਹਲ ਵਾਹੁਣ ਵਾਲੇ ਨੂੰ ਕਦੀ ਕਿਸਾਨ ਨੂੰ ਸਰਾਪ ਦਿੱਤਾ ਧਰਤੀ ਨੇ? ਧਰਤੀ ਨੇ ਕਿਹਾ ਕਿਸਾਨ ਨੂੰ, ਕਿਹਾ ਤੇਰਾ ਰਵੇ ਕੱਖ ਨਾ, ਤੂੰ ਮੈਨੂੰ ਰੋਜ਼ ਮੇਰੇ ਤੇ ਹਲ ਲਈ ਫਿਰਦਾ, ਮੇਰੇ ਤੇ ਜੇਸੀਬੀ ਮਸ਼ੀਨਾਂ ਚਲਾਈ ਜਾਂਦਾ। ਅਤੇ ਫੇਰ ਜੇ ਇਦਾਂ ਧਰਤੀ ਸਰਾਪ ਦੇਣ ਲੱਗੇ, ਭੱਠੇ ਵਾਲਿਆਂ ਦਾ ਤਾਂ ਨੁਕਸਾਨ ਹੀ ਬੜਾ ਹੋਵੇ। ਬੋਲੋ ਪਿਆਰਿਓ, ਧਰਤੀ ਵਰਗਾ ਕੋਈ ਹਲ ਵਾਹੁੰਦੀ ਧਰਤੀ ਉਹਨੂੰ ਵੀ ਕੁਝ ਨਹੀਂ ਕਹਿੰਦੀ, ਉਹਨੂੰ ਸਰਾਪ ਨਹੀਂ ਦਿੰਦੀ। ਤੇ ਕੋਈ ਚੰਦਨ ਦਾ ਲੇਪ ਕਰਦੇ, ਧਰਤੀ ਉਹਨੂੰ ਇਹ ਨਹੀਂ ਕਹਿੰਦੀ ਤੂੰ ਬੜਾ ਚੰਗਾ ਕੰਮ ਕੀਤਾ। ਬ੍ਰਹਮ ਗਿਆਨੀ ਕੇ ਧੀਰਜ ਏਕ, ਕਿੱਦਾਂ ਦਾ? ਜਿਉ ਬਸੁਧਾ ਕੋ ਕੋਊ ਖੋਦੈ ਕੋਊ ਚੰਦਨ ਲੇਪ। ਮੈਂ ਕਿਹਾ ਮੇਰੇ ਵੀਰ, ਤੁਹਾਡੇ ਬਾਬਾ ਜੀ ਤੇ ਬ੍ਰਹਮ ਗਿਆਨੀ ਆ, ਤੇ ਮੈਂ ਤੇ ਤੁਹਾਡੇ ਬਾਬਾ ਜੀ ਦਾ ਨਾਮ ਵੀ ਨਹੀਂ ਲਿਆ, ਤੇ ਤੁਹਾਡੇ ਬਾਬਾ ਜੀ ਮੈਨੂੰ ਸੱਚਖੰਡ ਚੋਂ ਸਜ਼ਾ ਲਵਾਉਣ ਲੱਗ ਪਏ, ਫਿਰ ਤੁਹਾਡੇ ਬਾਬਾ ਜੀ ਤੇ ਬ੍ਰਹਮ ਗਿਆਨੀ ਹੋਏ ਨਾ, ਬ੍ਰਹਮ ਗਿਆਨੀ ਤੇ ਧਰਤੀ ਵਰਗੇ ਹੁੰਦੇ ਨੇ। ਹੁਣ ਉਸ ਵਿਚਾਰੇ ਨੂੰ ਇੰਨੀ ਬਾਣੀ ਆਉਂਦੀ ਨਹੀਂ ਸੀ, ਉਹ ਤੇ ਕਿਤੇ ਬਾਬੇ ਨੂੰ ਚਾਬੀ ਦੇ ਕੇ ਛੱਡਿਆ ਹੋਣਾ ਵੀ ਤੂੰ ਡਰਾ ਡਰੂ ਸਰਬਜੀਤ ਨੂੰ ਵੀ ਨਾ ਬੋਲੇ ਸਾਡੇ ਬਾਰੇ। ਹੁਣ ਅੰਦਾਜ਼ਾ ਤੁਸੀਂ ਆਪੇ ਲਾ ਕੇ ਵੇਖੋ। ਹੁਣ ਇਹ ਤੋਂ ਮੈਨੂੰ ਇੱਕ ਚੀਜ਼ ਦਾ ਅੰਦਾਜ਼ਾ ਲੱਗਾ ਵੀ ਜਿਹੜੇ ਮਾੜੇ ਮੋਟ ਪ੍ਰਚਾਰਕ ਪਹਿਲਾਂ ਦੇਹਧਾਰੀਆਂ ਬਾਰੇ ਬੋਲਦੇ ਸੀ ਨਾ, ਉਹ ਇਹੋ ਜਿਹੇ ਅਟਕਲ ਪਚੂਆਂ ਕੋਲੋਂ ਫੋਨ ਕਰਾਉਂਦੇ, ਉਹ ਵਿਚਾਰੇ ਡਰ ਜਾਂਦੇ ਵੀ ਕਿਤੇ ਸੱਚੀ ਕਿਤੇ ਇਹ ਨਾ ਹੋਵੇ ਜਾਂਦੇ ਨੂੰ ਮੱਝ ਹੀ ਮਰੀ ਹੋਵੇ ਸਾਡੀ। ਹੁਣ ਮੰਨ ਲਓ ਮੈਂ ਇੱਥੇ ਪ੍ਰਚਾਰ ਕਰਨ ਆਇਆ ਤੇ ਇਦਾਂ ਤੇ ਫਿਰ ਸਾਡੀ ਤੇ ਫਸਲ ਹੀ ਨਾ ਹੋਵੇ ਪਿਆਰਿਓ। ਬਾਬੇ ਤੇ ਸਾਡੀ ਜ਼ਮੀਨ ਦੇ ਵਿੱਚ ਇਹੋ ਜਿਹਾ ਮੰਤਰ ਮਾਰਨ ਨਾ ਸਾਡੀਆਂ ਮੱਝਾਂ ਦੁੱਧ ਦੇਣ। ਤੇ ਮੈਂ ਸੱਚ ਦੱਸਾਂ ਗੁਰੂ ਦੀ ਹਜ਼ੂਰੀ 'ਚ ਆ ਜਦੋਂ ਮੈਂ ਪਖੰਡੀਆਂ ਬਾਰੇ ਬੋਲਦਾ, ਮੱਝਾਂ ਦੁੱਧ ਵੱਧ ਦਿੰਦੀਆਂ ਜੇ। ਉਹ ਖਲ ਦਾ ਕੰਮ ਕਰਦੀ ਹੈ ਵੜੇਵਿਆਂ ਦੀ, ਕਿਉਂਕਿ ਵੇਖੋ ਉਹਨਾਂ ਨੂੰ ਆਪਣੇ ਬਾਬੇ ਤੇ ਭਰੋਸਾ ਤੇ ਮੈਨੂੰ ਆਪਣੇ ਬਾਬੇ ਤੇ ਭਰੋਸਾ। ਜਿਹੜਾ ਵੱਡਾ ਹੋਊਗਾ ਖਿੱਚ ਕੇ ਲੈ ਜੂ। ਟੋਚਨ ਪਏ ਹੋਣ ਨਾ ਟਰੈਕਟਰਾਂ ਦੇ, ਬੋਲੋ ਪਿਆਰਿਓ। ਤੇ ਪਰ ਸਾਡਾ ਬਾਬਾ ਪਤਾ ਕੋਈ ਹੱਦ ਬੰਨੇ ਵਾਲਾ ਨਹੀਂ ਹੈਗਾ ਨਾ, ਸਾਡਾ ਬਾਬਾ ਘਰ ਘਰ ਬਾਬਾ ਗਾਵੀਏ ਅਸੀਂ। ਤੇ ਮੈਂ ਤੇ ਉਹ ਕਹਿੰਦਾ ਜਿਵੇਂ ਗੁਰੂ ਸਾਹਿਬ ਨੇ ਦੂਜੇ ਨੂੰ ਕਿਹਾ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਅਸੀਂ ਕਹਿੰਦੇ ਨੇ ਤੁਹਾਨੂੰ ਤੁਹਾਡੇ ਬਾਬੇ ਖੂਬ, ਸਾਨੂੰ ਸਾਡੇ ਬਾਬੇ ਖੂਬ। ਤੇ ਸਾਡਾ ਬਾਬਾ ਕਿਹੜਾ? ਇੱਕ ਵਾਰ ਗੱਜ ਕੇ ਕਹੋ ਧੰਨ ਗੁਰੂ ਨਾਨਕ ਸਾਹਿਬ।
ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ, ਦਸਮ ਪਾਤਸ਼ਾਹ ਤੱਕ ਪਾਤਸ਼ਾਹ ਜੀ, ਭੱਟ ਸਾਹਿਬਾਨ, ਭਗਤ ਸਾਹਿਬਾਨ, ਜਿਹੜੇ ਬਾਣੀ ਵਿੱਚ ਸਾਨੂੰ ਡਰ ਕੱਢੋ ਆਪਣੇ ਅੰਦਰ। ਸਾਡਾ ਇੱਕੋ ਮਕਸਦ ਹੈ ਕਿ ਜੋ ਦੇਹਧਾਰੀ ਪਖੰਡੀਆਂ ਦਾ ਤੁਸੀਂ ਆਪਣੇ ਅੰਦਰ ਡਰ ਬਿਠਾ ਕੇ ਬੈਠੇ ਹੋ ਨਾ, ਡਰ ਕੱਢਣਾ ਤੇ ਅਦਬ ਰਿਸਪੈਕਟ ਆਪਣੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਪੈਦਾ ਕਰੋ। ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਸਾਡੇ ਲਈ ਹੋਰ ਕੋਈ ਹੈ ਹੀ ਨਹੀਂ। ਹੋਰ ਕੋਈ ਸਾਡੀ ਕੋਈ ਇਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਥੋੜਾ ਬਾਬਿਆਂ ਨਾਲ, ਨਾ, ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਸਾਡਾ ਕਿਸੇ ਬਾਬੇ ਨਾਲ। ਉਹ ਆਪਣਾ ਕੰਮ ਕਰਦੇ, ਪਰ ਸਾਡਾ ਆਪਣਾ ਹੱਕ ਵਾ ਪ੍ਰਚਾਰ ਕਰਨਾ ਗੁਰਮਤਿ ਦੇ ਸ਼ਬਦ ਦਾ ਕਿ ਆਓ ਜਾਗੀਏ, ਗੁਰੂ ਦੇ ਸਿਧਾਂਤ ਨਾਲ ਜੁੜੀਏ। ਜੋ ਸਾਨੂੰ ਗੁਰੂ ਦੇ ਸ਼ਬਦ ਦੀ ਵਿਚਾਰ ਵਾ, ਗੁਰੂ ਦੇ ਸਿਧਾਂਤ ਨਾਲ ਜਿਉਂ-ਜਿਉਂ ਅਸੀਂ ਗੁਰਬਾਣੀ ਪੜ੍ਹਾਂਗੇ, ਵਿਚਾਰਾਂਗੇ, ਮਨਮਤ ਸਾਡੇ ਘਰਾਂ ਚੋਂ ਬਾਹਰ ਜਾਏਗੀ। ਜਿਵੇਂ ਭਗਤ ਕਬੀਰ ਜੀ ਨੇ ਇੱਥੇ ਕਿਹਾ ਸਾਨੂੰ, ਕਹਿੰਦੇ ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਉਹਨੂੰ ਪੂਜਾ ਸੁੱਖ ਦੇਣ ਵਾਲੀ ਨਹੀਂ ਲੱਗਦੀ। ਮਾਖੀ ਚੰਦਨ ਪਰਹਰੈ, ਜਿਵੇਂ ਮੱਖੀ ਨੂੰ ਚੰਦਨ ਪਸੰਦ ਨਹੀਂ, ਜਹ ਬਿਗੰਧ ਤਹ ਜਾਏ, ਜਿੱਥੇ ਗੰਦਗੀ ਹੈ ਨਾ, ਹਮੇਸ਼ਾ ਜਾ ਕੇ ਮੱਖੀ ਉੱਥੇ ਬਹਿੰਦੀ ਹੈ। ਹੁਣ ਆਪਾਂ ਮੱਖੀ ਬਣਨਾ ਕਿ ਜਾਂ ਆਪਾਂ ਆਪਣੇ ਅੰਦਰ ਸੱਚ ਦੀ ਵਿਚਾਰ ਲੈ ਕੇ ਉਹ ਭੌਰੇ ਵਾਲੀ ਬਿਰਤੀ ਲੈ ਕੇ ਆਉਣੀ, ਜਿਹੜਾ ਮਕਰੰਦ ਦੇ ਉੱਤੇ, ਫੁੱਲ ਦੇ ਮਕਰੰਦ ਤੇ ਬੈਠ ਕੇ ਰਸ ਚੂਸਦਾ। ਅਸੀਂ ਦੋਵਾਂ ਚੋਂ ਕੀ ਬਣਨਾ, ਇਹ ਮਰਜ਼ੀ ਸਾਡੀ ਆਪਣੀ ਹੈ ਪਿਆਰਿਓ। ਤੋ ਭਗਤ ਕਬੀਰ ਜੀ ਕਹਿੰਦੇ ਨੇ, ਐਸੋ ਅਚਰਜ ਦੇਖਿਓ ਕਬੀਰ। ਅਚਰਜ ਹੁੰਦਾ ਹੈ ਹੈਰਾਨ ਕਰਨ ਵਾਲਾ ਕੌਤਕ, ਜਿਹੜਾ ਤੁਹਾਡੇ ਸਾਹਮਣੇ ਕੋਈ ਕੰਮ ਹੋ ਜਾਏ ਜਿਸ ਤੇ ਤੁਸੀਂ ਹੈਰਾਨ ਹੋ ਜਾਓ, ਉਹਨੂੰ ਕਹਿੰਦੇ ਅਚਰਜ। ਬੰਦਾ ਕਹਿੰਦਾ ਵੀ ਮੈਂ ਤੇ ਸੋਚਿਆ ਨਹੀਂ ਸੀ ਇਦਾਂ ਹੋ ਸਕਦਾ। ਹੁਣ ਭਗਤ ਕਬੀਰ ਜੀ ਕਹਿੰਦੇ ਨੇ, ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਭੋਲੈ ਬਿਰੋਲੈ ਨੀਰ। ਹੈਰਾਨੀ ਵਾਲਾ ਕੌਤਕ ਕੀ ਵੇਖਿਆ ਉਹਨਾਂ ਨੇ? ਹੁਣ ਕੋਈ ਬੰਦਾ ਦਹੀਂ 5 ਕਿਲੋ ਲੈ ਕੇ ਵਿੱਚ ਮਧਾਣੀ ਪਾ ਕੇ ਚਾਟੀ 'ਚ ਤੇ ਰਿੜਕੇ, ਤੇ ਕੋਈ ਹੈਰਾਨ ਤੇ ਨਹੀਂ ਨਾ ਹੋਏਗਾ। ਉਹ ਕਹੇਗਾ, ਭਾਈ ਇਹਨੇ ਦਹੀਂ ਦੇ ਵਿੱਚ ਮਧਾਣੀ ਪਾਈ ਆ ਤੇ ਕੁਦਰਤੀ ਗੱਲ ਹੈ, ਦਹੀਂ ਨੂੰ ਰਿੜਕਾਂਗੇ, ਵਿੱਚੋਂ ਕੀ ਨਿਕਲੇਗਾ ਜੀ? ਸਾਰੇ ਆਪਾਂ ਪਿੰਡਾਂ ਵਾਲੇ ਬੈਠੇ ਹਾਂ, ਮੱਖਣ ਨਿਕਲੂਗਾ। ਮੱਖਣ ਪਾਸੇ ਕਰ ਲੈਣਾ ਤੇ ਲੱਸੀ ਪਾਸੇ ਕਰ ਲੈਣੀ। ਅੱਛਾ, ਕੋਈ ਚਾਟੀ ਵਿੱਚ 5-7 ਕਿਲੋ ਪਾਣੀ ਪਾ ਕੇ, ਮਧਾਣੀ ਪਾ ਕੇ ਰਿੜਕ ਰਿਹਾ ਹੋਵੇ ਭਲਾ, ਰਿੜਕ ਰਿਹਾ ਹੋਵੇ ਬੰਦਾ, ਕਿਉਂ ਸਾਧ ਸੰਗਤ ਜੀ? ਤੇ ਤੁਹਾਡੀ ਨਿਗਾਹ ਪੈ ਜੇ, ਤੁਸੀਂ ਹੈਰਾਨ ਹੋਗੇ ਕਿ ਨਹੀਂ ਹੋਗੇ ਭਲਾ? ਰਿੜਕ ਦਹੀਂ ਵੀ ਰਿਹਾ ਤੇ ਰਿੜਕ ਪਾਣੀ ਵੀ ਰਿਹਾ, ਪਰ ਦੋਵਾਂ ਰਿੜਕਣ ਵਿੱਚ ਫਰਕ ਵਾ। ਦਹੀਂ ਰਿੜਕਣ ਵਾਲੇ ਨੂੰ ਮੱਖਣ ਮਿਲ ਜਾਣਾ ਤੇ ਪਾਣੀ ਰਿੜਕਣ ਵਾਲੇ ਨੂੰ ਕੁਝ ਵੀ ਨਹੀਂ ਮਿਲਣਾ। ਪੰਡਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਹੇ ਪੰਡਤ, ਹੇ ਵਿਚਾਰਵਾਨ। ਹੁਣ ਪੰਡਤ ਦਾ ਅਰਥ ਤੇ ਬੋਦੀ ਧੋਤੀ ਵਾਲਾ ਨਹੀਂ ਆ, ਪੰਡਤ ਮੀਨ ਵਿਚਾਰਵਾਨ। ਪੰਡਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਦਹੀਂ ਰਿੜਕਾਂਗੇ, ਵਿੱਚੋਂ ਤੱਥ ਨਿਕਲੂ, ਮੱਖਣ ਨਿਕਲੂ। ਭਾਵ ਅਸੀਂ ਗੁਰੂ ਦੀ ਸਿੱਖਿਆ ਉੱਤੇ ਤੁਰਾਂਗੇ, ਵਿੱਚੋਂ ਪ੍ਰਮਾਤਮਾ ਦੀ ਪ੍ਰਾਪਤੀ ਰੂਪੀ ਮੱਖਣ ਪ੍ਰਾਪਤ ਹੋਏਗਾ ਸਾਨੂੰ।
ਜਲ ਮਥੀਐ ਤੇ ਜਾਂ ਪਾਣੀ ਰਿੜਕੋਗੇ, ਜਲ ਦੇਖੀਏ ਭਾਈ। ਅੱਛਾ ਵੇਖੋ, ਲਓ ਹੋਰ ਸੌਖੀ ਐਗਜ਼ਾਮਪਲ ਦਿੰਦਾ ਮੈਂ। ਚਾਟੀ 'ਚ 5 ਕਿਲੋ ਦਹੀਂ ਪਾਇਆ, ਜਦੋਂ ਪਾਇਆ ਸੀ ਦਹੀਂ ਤੇ ਮਧਾਣੀ ਨੇ ਉਹਦਾ ਨਾਂ ਬਦਲਤਾ ਹੁਣ। ਹੁਣ ਉਹਦੇ 'ਚੋਂ ਦਹੀਂ ਕੱਢੋ ਬਾਹਰ, ਹੁਣ ਉਹਦੇ 'ਚੋਂ ਕੀ ਨਿਕਲਣਾ ਭਲਾ? ਬੋਲੋ ਸਾਰੇ ਪਿਆਰਿਓ, ਤੁਸੀਂ ਬੋਲੋਗੇ ਫਿਰ ਸੌਖੀ ਸਮਝ ਆਊ। ਚਾਟੀ ਦੇ ਵਿੱਚ 5 ਕਿਲੋ ਦਹੀਂ ਪਾਇਆ ਸੀ, ਮਧਾਣੀ ਨੇ 10-15 ਮਿੰਟਾਂ 'ਚ ਹੁਣ ਦਹੀਂ ਰਹਿਣ ਦਿੱਤਾ ਹੈ? ਉਹਦਾ ਕੀ ਨਾਂ ਹੁਣ, ਨਾਂ ਲਓ ਹੁਣ ਉਹਦਾ। ਮੱਖਣ ਤੇ ਲੱਸੀ। ਇੱਕ ਆਂਹਦਾ ਮੈਨੂੰ ਲੱਸੀ ਦਾ ਗਲਾਸ ਭਰ ਦਿਓ, ਦੂਜਾ ਆਂਹਦਾ ਮੇਰੇ ਪਰੌਂਠਿਆਂ ਉੱਤੇ ਮੱਖਣ ਰੱਖ ਦਿਓ ਥੋੜ੍ਹਾ ਜਿਹਾ। ਉਹ ਆਂਹਦਾ ਮਾਂ ਮੈਂ ਦਹੀਂ ਵੀ ਖਾਣਾ। ਕਹਿੰਦੀ ਅੰਦਰ ਫਰਿੱਜ ਚੋਂ ਲਿਆ ਦੇਣੀ, ਇਹ 'ਚ ਹੈ ਨਹੀਂ ਹੁਣ। ਉਹ ਆਂਹਦਾ ਇਹ 'ਚ ਤੇ ਦਹੀਂ ਪਾਇਆ ਸੀ। ਕਹਿੰਦੀ ਪੁੱਤ ਮਧਾਣੀ ਨੇ ਦਹੀਂ ਰਹਿਣ ਨਹੀਂ ਨਾ ਦਿੱਤਾ ਹੁਣ, ਉਹ 'ਚ ਮੱਖਣ ਵੱਖਰਾ ਕਰਤਾ, ਲੱਸੀ ਵੱਖਰੀ ਕਰਤੀ। ਅੱਛਾ, ਲਾਗੇ ਹੁਣ ਚਾਟੀ 'ਚ 5 ਕਿਲੋ ਪਾਣੀ ਪਾਇਆ ਸੀ, ਉਹਨੂੰ ਵੀ 1.5 ਘੰਟਾ ਉਦਾਂ ਰਿੜਕਦੇ ਰਹੇ। ਦੱਸੋ, ਪਾਣੀ ਜਦੋਂ ਪਾਇਆ ਸੀ ਮਧਾਣੀ 'ਚ, ਮਧਾਣੀ ਨੇ ਰਿੜਕਿਆ, ਪਾਣੀ ਦਾ ਕੋਈ ਨਾਮ ਚੇਂਜ ਹੋਇਆ? ਬਸ ਆਹ ਸਮਝ ਲਓ, ਪਾਣੀ ਰਿੜਕਣਾ ਮਨ ਦੀ ਮੱਤ ਹੈ ਤੇ ਦਹੀਂ ਰਿੜਕਣਾ ਗੁਰੂ ਦੀ ਮੱਤ ਹੈ। ਹੁਣ ਫੈਸਲਾ ਆਪਾਂ ਕਰਨਾ, ਆਪਾਂ ਦਹੀਂ ਰਿੜਕਣਾ ਕਿ ਪਾਣੀ 'ਚ ਮਧਾਣੀ ਪਾਉਣੀ ਹੈ। ਲਓ ਹੋਰ ਸੌਖਾ ਸਮਝੋ, ਅਸੀਂ ਜ਼ਿਆਦਾ ਕੰਮ ਮਨ ਦੀ ਮੱਤ ਮੁਤਾਬਕ ਕਰਦੇ ਹਾਂ ਕਿ ਗੁਰੂ ਦੀ ਮੱਤ ਮੁਤਾਬਕ ਕਰਦੇ ਹਾਂ? ਬੋਲ ਕੇ ਦੱਸਿਓ, ਬੋਲ ਕੇ ਦੱਸਿਓ ਜੀ। ਤੇ ਫਿਰ ਆਪਾਂ ਦਹੀਂ ਰਿੜਕ ਰਹੇ ਹਾਂ ਕਿ ਪਾਣੀ ਭਲਾ? ਤੇ ਜੇ ਮੈਂ ਪਹਿਲਾਂ ਕਹਿੰਦੇ ਤੁਸੀਂ ਕਹਿਣਾ ਨਹੀਂ ਨਹੀਂ, ਅਸੀਂ ਤਾਂ ਦਹੀਂ ਰਿੜਕਦੇ ਹਾਂ। ਤੁਸੀਂ ਆਪੇ ਮੰਨ ਗਏ ਜੀ। ਆਪਾਂ ਕੀ ਰਿੜਕ ਰਹੇ ਹਾਂ ਭਲਾ? ਪਾਣੀ ਰਿੜਕ ਰਹੇ ਹਾਂ। ਤੇ ਪਾਣੀ ਰਿੜਕਣ ਵਾਲੇ ਨੂੰ ਕਦੀ ਕੋਈ ਪ੍ਰਾਪਤੀ ਹੋ ਸਕਦੀ ਹੈ? ਲਓ, ਇਹ ਤੋਂ ਵੱਡਾ ਇਹ 326 ਨੰਬਰ ਅੰਕ ਤੇ ਗੌੜੀ ਰਾਗ ਦਾ ਸ਼ਬਦ ਹੈ ਗੁਰੂ ਭਗਤ ਕਬੀਰ ਜੀ ਦਾ, ਤੇ ਇਹਦੇ ਨਾਲ ਉੱਪਰ ਸਿਰਲੇਖ 'ਚ ਗੁਰੂ ਅਰਜਨ ਸਾਹਿਬ ਦਾ ਨਾਂ ਤਾਂ ਆਇਆ, ਗ੍ਰੰਥੀ ਸਿੰਘ ਪਾਠੀ ਸਿੰਘ ਬੈਠੇ ਆ, ਕਿਉਂਕਿ ਇਸ ਸ਼ਬਦ ਦਾ ਅਖੀਰਲਾ ਜਿਹੜਾ ਬੰਦ ਹੈ ਉਹ ਗੁਰੂ ਅਰਜਨ ਸਾਹਿਬ ਜੀ ਨੇ ਨਾਲ ਅੰਕਿਤ ਕੀਤਾ ਹੈ।